ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਦੀ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੀ ਬੁੱਕ ਤਿਆਰ ਕੀਤੀ ਗਈ ਹੈ, ਉਹਦੇ ਬੇਟਾ 8ਵੇਂ ਸੈੱਟ ਦੇ ਉੱਤੇ ਆਪਾਂ ਪਹੁੰਚੇ ਹੋਏ ਹਾਂ। 8ਵੇਂ ਸੈੱਟ ਦਾ ਬੇਟਾ ਤੀਜਾ ਪੈਰਾ ਕਰਨ ਲੱਗੇ ਹਾਂ, ਤਾਂ ਧਿਆਨ ਦੇ ਨਾਲ ਪੜਾਂਗੇ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਠੀਕ ਹੈ ਬੇਟਾ, ਕੀ ਕਹਿੰਦਾ? ਕਹਿੰਦਾ, ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਵਿੱਚ ਇੱਕ ਸ਼ਰਾਰਤੀ ਬਾਂਦਰ ਰਹਿੰਦਾ ਸੀ। ਉਹ ਬਾਂਦਰ ਰੁੱਖਾਂ ਤੋਂ ਫਲ ਸੁੱਟ ਕੇ ਸਾਰਿਆਂ ਨੂੰ ਮਾਰਦਾ ਸੀ। ਇਹ ਗਰਮੀ ਦਾ ਮੌਸਮ ਸੀ। ਦਰੱਖਤਾਂ ਤੇ ਅੰਬਾਂ ਦੇ ਢੇਰ ਲੱਗੇ ਹੋਏ ਸਨ। ਅੱਜ ਕੱਲ੍ਹ ਗਰਮੀ ਚੱਲਦੀ ਪਈ ਨਾ ਬੇਟਾ, ਅੰਬ ਆਏ ਹੋਏ ਆ ਮਾਰਕੀਟ ਦੇ ਵਿੱਚ, ਠੀਕ ਹੈ। ਤਾਂ ਉੱਪਰੋਂ ਬੈਠ ਕੇ ਉਹ ਹੇਠਾਂ ਆਉਂਦੇ ਜਾਂਦੇ ਜਾਨਵਰਾਂ ਤੇ ਅੰਬ ਸੁੱਟਦਾ ਤੇ ਖੂਬ ਹੱਸਦਾ। ਠੀਕ ਹੈ। ਇੱਕ ਵਾਰ ਇੱਕ ਹਾਥੀ ਉੱਥੋਂ ਲੰਘ ਰਿਹਾ ਸੀ। ਲਾਚਾਰ ਬਾਂਦਰ ਨੇ ਆਪਣੇ ਸ਼ਰਾਰਤੀ ਮਨ ਨਾਲ ਅੰਬ ਤੋੜ ਕੇ, ਲਾਚਾਰ ਦੀ ਜਗ੍ਹਾ ਬੇਟਾ ਇੱਥੇ ਮਜਬੂਰ ਆਪਾਂ ਲਿਖ ਸਕਦੇ ਹਾਂ, ਠੀਕ ਹੈ, ਇਹ ਦੇਖਾਂਗੇ ਕੀ ਸ਼ਬਦ ਹੈਗਾ। ਅੰਬ ਤੋੜ ਕੇ ਹਾਥੀ ਤੇ ਹਮਲਾ ਕਰ ਦਿੱਤਾ। ਇੱਕ ਅੰਬ ਹਾਥੀ ਦੇ ਕੰਨ ਅਤੇ ਦੂਜਾ ਅੰਬ ਉਸ ਦੀ ਅੱਖ ਤੇ ਡਿੱਗ ਪਿਆ। ਇਸ ਨਾਲ ਹਾਥੀ ਨੂੰ ਗੁੱਸਾ ਆ ਗਿਆ। ਉਸ ਨੇ ਗੁੱਸੇ ਵਿੱਚ ਆਪਣੀ ਸੁੰਡ ਚੁੱਕੀ ਤੇ ਬਾਂਦਰ ਦੇ ਦੁਆਲੇ ਲਪੇਟ ਕੇ ਕਿਹਾ, "ਮੈਂ ਅੱਜ ਤੈਨੂੰ ਮਾਰ ਦਿਆਂਗਾ। ਤੂੰ ਸਾਰਿਆਂ ਨੂੰ ਪਰੇਸ਼ਾਨ ਕਰਦਾ ਹੈਂ।" ਇਸ ਤਰ੍ਹਾਂ ਬਾਂਦਰ ਨੇ ਕੰਨ ਫੜ ਕੇ ਮੁਆਫ਼ੀ ਮੰਗੀ, "ਹੁਣ ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਾਂਗਾ ਤੇ ਕਿਸੇ ਨੂੰ ਸ਼ਿਕਾਇਤ ਕਰਨ ਦਾ ਮੌਕਾ ਨਹੀਂ ਦੇਵਾਂਗਾ।" ਬਾਂਦਰ ਦੇ ਵਾਰ-ਵਾਰ ਮੁਆਫ਼ੀ ਮੰਗਣ ਅਤੇ ਰੋਣ ਤੇ ਹਾਥੀ ਨੂੰ ਤਰਸ ਆਇਆ। ਉਸ ਨੇ ਬਾਂਦਰ ਨੂੰ ਛੱਡ ਦਿੱਤਾ। ਕੁਝ ਸਮੇਂ ਬਾਅਦ ਦੋਵੇਂ ਪੱਕੇ ਦੋਸਤ ਬਣ ਗਏ। ਹੁਣ ਬਾਂਦਰ ਆਪਣੇ ਦੋਸਤ ਨੂੰ ਫਲ ਤੋੜ ਕੇ ਖੁਆਉਂਦਾ ਅਤੇ ਦੋਵੇਂ ਦੋਸਤ ਪੂਰੇ ਜੰਗਲ ਵਿੱਚ ਘੁੰਮਦੇ ਸੀ। ਠੀਕ ਹੈ ਬੇਟਾ, ਤਾਂ ਪੈਰਾ ਪੜ੍ਹ ਲਿਆ, ਸੌਖਾ ਹੀ ਪੈਰਾ ਹੈਗਾ ਆ, ਠੀਕ ਹੈ, ਤੁਹਾਨੂੰ ਪਤਾ ਲੱਗ ਗਿਆ। ਅੱਗੇ ਬੇਟਾ ਕਹਿੰਦਾ, ਪਹਿਲਾ ਪ੍ਰਸ਼ਨ ਹੈ ਇਹਦਾ, ਬਾਂਦਰ ਜਾਨਵਰਾਂ ਨੂੰ ਮਾਰਨ ਲਈ ਕੀ ਸੁੱਟਦੇ ਸਨ? ਫੁੱਲ, ਪੱਥਰ, ਟਹਿਣੀ, ਫਲ। ਤਾਂ ਬੇਟਾ ਕੀ ਸੁੱਟਦੇ ਸੀ? ਅੰਬ ਸੁੱਟਦੇ ਸੀਗੇ ਉਹ ਉੱਥੋਂ, ਠੀਕ ਹੈ, ਫਲ। ਅੱਗੇ, ਹਾਥੀ ਨੂੰ ਗੁੱਸਾ ਕਿਉਂ ਆਇਆ? ਹਾਥੀ ਨੂੰ ਬਾਂਦਰ ਨੇ ਅੰਬ ਮਾਰਿਆ, ਹਾਥੀ ਬਾਂਦਰ ਨੂੰ ਫੜਨ ਦੇ ਯੋਗ ਨਹੀਂ ਸੀ, ਹਾਥੀ ਨੂੰ ਦਰਖਤ ਦੀ ਟਾਹਣੀ ਲੱਗ ਗਈ, ਬਾਂਦਰ ਨੇ ਹਾਥੀ ਨੂੰ ਚੰਗਾ ਮਾੜਾ ਕਿਹਾ ਸੀ। ਤਾਂ ਕੀ ਸੀ? ਹਾਥੀ ਨੂੰ ਬਾਂਦਰ ਨੇ ਅੰਬ ਮਾਰਿਆ ਸੀ, ਜਿਹਦੇ ਕਰਕੇ ਹਾਥੀ ਨੂੰ ਗੁੱਸਾ ਆਇਆ ਸੀ। ਇੱਕ ਉਹਦੇ ਸਿਰ ਤੇ ਲੱਗੀ, ਅੱਖ ਕੋਲੇ ਲੱਗਿਆ ਸੀ, ਇੱਕ ਕੰਨ ਕੋਲੇ ਲੱਗਿਆ ਸੀਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਅਗਲਾ ਸਵਾਲ, ਜਦੋਂ ਹਾਥੀ ਦੇ ਕੰਨਾਂ ਤੇ ਅੱਖਾਂ ਨੂੰ ਅੰਬ ਨਾਲ ਮਾਰਿਆ ਤਾਂ ਉਸਨੇ ਕੀ ਕੀਤਾ? ਹਾਥੀ ਨੇ ਬਾਂਦਰ ਨਾਲ ਦੋਸਤੀ ਕੀਤੀ, ਹਾਥੀ ਨੇ ਗੁੱਸੇ ਵਿੱਚ ਦਰਖਤ ਨੂੰ ਵੱਢ ਦਿੱਤਾ। ਹਾਥੀ ਨੇ ਅੰਬ ਵਾਪਸ ਸੁੱਟ ਕੇ ਬਾਂਦਰ ਨੂੰ ਮਾਰਿਆ। ਹਾਥੀ ਨੇ ਬਾਂਦਰ ਨੂੰ ਆਪਣੀ ਸੁੰਡ ਵਿੱਚ ਲਪੇਟ ਲਿਆ। ਤਾਂ ਬੇਟਾ, ਹਾਥੀ ਨੇ ਕੀ ਕੀਤਾ ਸੀ? ਬਾਂਦਰ ਨੂੰ ਆਪਣੀ ਸੁੰਡ ਦੇ ਵਿੱਚ ਲਪੇਟ ਲਿਆ ਸੀਗਾ, ਉਹਨੂੰ ਮਾਰਨ ਲੱਗਾ ਸੀਗਾ, ਠੀਕ ਹੈ। ਅੱਗੇ, ਹਾਥੀ ਦੇ ਛੱਡਣ ਤੋਂ ਬਾਅਦ ਬਾਂਦਰ ਨੇ ਕੀ ਕੀਤਾ? ਅੰਬ ਸੁੱਟ ਕੇ ਫਿਰ ਹਾਥੀ ਨਾਲ ਦੋਸਤੀ ਕੀਤੀ ਉਸਨੇ। ਫਿਰ ਫਲ ਸੁੱਟ ਕੇ ਜਾਨਵਰਾਂ ਨੂੰ, ਉਹ ਜੰਗਲ ਛੱਡ ਕੇ ਚਲਾ ਗਿਆ। ਕੀ ਕੀਤਾ ਸੀ ਉਹਨੇ ਫਿਰ? ਹਾਥੀ ਦੇ ਨਾਲ ਦੋਸਤੀ ਕਰ ਲਈ ਸੀ। ਬੇਟਾ, ਇਹਦੇ 'ਚ ਕੋਈ ਜ਼ਿਆਦਾ ਔਖਾ ਹੈ ਨਹੀਂ ਗਾ। ਕਹਿੰਦਾ, ਬਾਂਦਰ ਨੇ ਫਲ ਤੋੜ ਕੇ ਕਿਸ ਨੂੰ ਖੁਆਏ? ਸਾਰੇ ਜਾਨਵਰਾਂ ਨੂੰ, ਹਾਥੀ ਨੂੰ, ਉਸ ਨੇ ਆਪ ਫਲ ਖਾਧਾ ਸੀ, ਕਿਸੇ ਨੂੰ ਵੀ ਨਹੀਂ। ਤਾਂ ਬੇਟਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਵੀ ਜਦੋਂ ਬਾਂਦਰ ਦੀ ਹਾਥੀ ਨਾਲ ਦੋਸਤੀ ਪੈ ਗਈ, ਤਾਂ ਫਿਰ ਬਾਂਦਰ ਫਲ ਤੋੜ ਕੇ ਕਿਹਨੂੰ ਖਵਾਉਂਦਾ ਸੀ? ਹਾਥੀ ਨੂੰ। ਤਾਂ ਇਹ ਸੀਗਾ ਬੇਟਾ ਇਸ ਪੈਰੇ ਦਾ ਲਾਸਟ ਸਵਾਲ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।